ਦੋਸਤੋ, ਲੁਧਿਆਣਾ ਬਠਿੰਡਾ ਰਾਜਮਾਰਗ ਤੇ ਸੁੰਨਸਾਨ ਛਾਈ ਹੋਈ ਸੀ। ਅਸਮਾਨ ਦੇ ਵਿੱਚ ਬੱਦਲ ਇਸ ਤਰ੍ਹਾਂ ਮੰਡਰਾ ਰਹੇ ਸੀ ਜਿਵੇਂ ਕਿਸੇ ਵੱਡੇ ਭੇਦ ਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਹੋਣ। ਗੱਡੀ ਦੇ ਸ਼ੀਸ਼ੇ ਤੇ ਬਾਰਿਸ਼ ਦੀਆਂ ਤੇਜ਼ ਬੂੰਦਾਂ ਐਵੇਂ ਵੱਜ ਰਹੀਆਂ ਸੀ ਜਿਵੇਂ ਕੁਦਰਤ ਵੀ ਕੋਈ ਖੇਡ ਕਰਨ ਵਾਲੀ ਹੋਵੇ। ਐਵੇਂ ਬਰਸਦੇ ਮੀਂਹ ਦੇ ਵਿੱਚ ਇੱਕ ਚਿੱਟੇ ਰੰਗ ਦੀ ਸਰਕਾਰੀ ਫੋਰਚੂਨਰ ਗੱਡੀ ਬੜੀ ਤੇਜ਼ੀ ਨਾਲ ਅੱਗੇ ਵਧ ਰਹੀ ਹੈ। ਗੱਡੀ ਦੇ ਵਿੱਚ ਬੈਠੀ ਹੈ SP madam, ਜਿਹਦੇ ਚਿਹਰੇ ਤੇ ਥਕਾਵਟ ਸਾਫ਼ ਦਿਖ ਰਹੀ ਹੈ। ਉਹ ਇੱਕ ਜ਼ਰੂਰੀ ਮੀਟਿੰਗ ਤੋਂ, ਜੋ ਕਈ ਘੰਟੇ ਲਗਾਤਾਰ ਚੱਲੀ ਸੀ, ਵਾਪਸ ਆ ਰਹੀ ਹੈ। ਉਸ ਦੀ ਥਕਾਵਟ ਨੂੰ ਦੇਖਦੇ ਅਚਾਨਕ ਹੀ ਗੱਡੀ ਦੇ ਡਰਾਈਵਰ ਅਮਨ ਕਾਂਸਟੇਬਲ ਨੇ ਕਿਹਾ, ਮੈਡਮ ਜੀ, ਮੀਂਹ ਬਹੁਤ ਜ਼ਿਆਦਾ ਹੈ, ਅੱਗੇ ਬੜਾ ਮਸ਼ਹੂਰ ਢਾਬਾ ਹੈ, ਟਰੱਕ ਵਾਲੇ ਉੱਥੇ ਜਾਂਦੇ ਹਨ। ਹਾਲਾਂਕਿ ਤੁਹਾਡੇ ਮਹਿੰਗੇ ਹੋਟਲਾਂ ਵਰਗਾ ਤਾਂ ਨਹੀਂ ਹੈ, ਪਰ ਇਸ ਵਰਸਦੇ ਮੀਂਹ ਵਿੱਚ ਆਪਾਂ ਝੱਟ ਉੱਥੇ ਰੁਕ ਜਾਵਾਂਗੇ, ਸ਼ਾਇਦ ਮੀਂਹ ਵੀ ਘੱਟ ਹੋ ਜਾਵੇਗਾ। ਤੁਸੀਂ ਵੀ ਕੁਝ ਖਾ ਲੈਣਾ, ਤੁਹਾਨੂੰ ਸਵੇਰ ਦੀ ਭੁੱਖ ਲੱਗੀ ਹੋਣੀ। ਜੇਕਰ ਕਹੋ ਤਾਂ ਮੈਂ ਉੱਥੇ ਰੁਕ ਸਕਦਾ। SP madam ਨੇ ਬਹੁਤ ਸੋਚਿਆ। ਉਹ ਜ਼ਿਆਦਾਤਰ ਐਦਾਂ ਦੀਆਂ ਹੋਟਲਾਂ ਤੇ, ਇਹੋ ਜਿਹੇ ਢਾਬਿਆਂ ਤੇ ਜਾਣਾ ਪਸੰਦ ਨਹੀਂ ਕਰਦੀ ਸੀ। ਉਸ ਨੂੰ ਗੋਪਨੀਯਤਾ ਵਾਲੀ ਜਗ੍ਹਾ ਤੇ ਜਾਣਾ ਪਸੰਦ ਸੀ। ਪਰ ਹੁਣ ਬਰਸਦੇ ਮੀਂਹ ਵਿੱਚ ਕਰ ਵੀ ਕੀ ਸਕਦੀ ਹੈ? ਕਹਿ ਦਿੰਦੀ ਹੈ, ਕੋਈ ਗੱਲ ਨਹੀਂ, ਉੱਥੇ ਆਪਾਂ ਰੁਕ ਜਾਵਾਂਗੇ, ਕੁਝ ਦੇਰ ਆਰਾਮ ਕਰ ਲਵਾਂਗੇ। ਡਰਾਈਵਰ ਮੈਡਮ ਦੀ ਗੱਲ ਸੁਣ ਕੇ ਥੋੜੀ ਦੂਰ ਉਸ ਢਾਬੇ ਦੇ ਉੱਤੇ ਆਪਣੀ ਗੱਡੀ ਰੋਕ ਦਿੰਦਾ ਹੈ। ਮੈਡਮ ਦੇ ਉੱਤੇ ਛਤਰੀ ਕਰਦਾ ਹੈ। ਦੋਵੇਂ ਜਣੇ ਸਿਕਿਉਰਿਟੀ ਗਾਰਡਾਂ ਦੇ ਨਾਲ ਢਾਬੇ ਦੇ ਵਿੱਚ ਪਹੁੰਚ ਜਾਂਦੇ ਹਨ। ਢਾਬੇ ਵਾਲਾ ਵੀ ਹੈਰਾਨ ਹੈ ਕਿ ਅੱਜ SP madam, ਸ਼ਹਿਰ ਦੀ ਇੰਨੀ ਵੱਡੀ ਪੁਲਿਸ ਅਧਿਕਾਰੀ, ਸਾਡੇ ਮਾਮੂਲੀ ਜਿਹੇ ਢਾਬੇ ਵਿੱਚ ਆਈ ਹੈ। ਸਾਰੇ ਮੈਡਮ ਦੀ ਆਓ ਭਗਤ ਵਿੱਚ ਲੱਗ ਜਾਂਦੇ ਹਨ। ਢਾਬੇ ਵਾਲਾ ਕਹਿੰਦਾ ਹੈ, ਦੱਸੋ ਮੈਡਮ ਜੀ, ਤੁਹਾਨੂੰ ਕੀ ਚਾਹੀਦਾ ਹੈ? ਅੱਜ ਤੁਹਾਡੇ ਲਈ ਕੀ ਲੈ ਕੇ ਆਈਏ? ਸਾਡੇ ਢਾਬੇ ਦੇ ਆਲੂ ਦੇ ਪਰੌਂਠੇ ਬੜੇ ਮਸ਼ਹੂਰ ਹੈ, ਜੇਕਰ ਤੁਸੀਂ ਇੱਕ ਵਾਰ ਖਾ ਲਏ ਤਾਂ ਤੁਸੀਂ ਸਾਨੂੰ ਯਾਦ ਹੀ ਕਰੋਗੇ। ਮੈਡਮ ਗੱਲ ਸੁਣਦੀ ਹੈ, ਕੋਈ ਗੱਲ ਨਹੀਂ, ਤੁਸੀਂ ਆਲੂ ਦੇ ਪਰੌਂਠੇ ਲਿਆਓ, ਨਾਲ ਇੱਕ ਸੋਹਣੀ ਜਿਹੀ ਚਾਹ ਬਣਾ ਲਿਆਓ, ਮੇਰਾ ਜੀ ਥੋੜਾ ਖੁਸ਼ ਹੋ ਜਾਵੇਗਾ। ਸਵੇਰ ਦੀ ਥਕਾਨ ਹੈ, ਬੜੀ ਨੀਂਦ ਆ ਰਹੀ ਹੈ, ਨੀਂਦ ਵੀ ਥੋੜੀ ਦੂਰ ਹੋ ਜਾਵੇਗੀ। ਮੈਡਮ ਦੀ ਗੱਲ ਸੁਣ ਕੇ ਤੁਰੰਤ ਢਾਬੇ ਵਾਲਾ ਪਰੌਂਠੇ ਮੰਗਾਉਣ ਚਲਾ ਜਾਂਦਾ ਹੈ। ਮੈਡਮ ਉੱਥੇ ਹੋਟਲ ਦੇ ਕਿਨਾਰੇ ਖੇਤਾਂ ਵਾਲੇ ਪਾਸੇ ਬੈਠੀ ਹੈ। ਉੱਥੇ ਉਸ ਨੂੰ ਸ਼ਾਂਤ ਨਜ਼ਾਰਾ ਦੇਖਣਾ ਬੜਾ ਪਸੰਦ ਆ ਰਿਹਾ ਹੈ। ਵਰਸਦਾ ਮੀਂਹ ਉਸ ਦੇ ਮਨ ਨੂੰ ਮੋਹ ਰਿਹਾ ਹੈ, ਸਾਰੇ ਦਿਨ ਦੀ ਥਕਾਨ ਨੂੰ ਲਾਹ ਰਿਹਾ ਹੈ। ਅਚਾਨਕ ਮੈਡਮ ਜਦੋਂ ਇੱਧਰ ਉੱਧਰ ਢਾਬੇ ਵੱਲ ਵੇਖ ਰਹੀ ਹੈ, ਉਸ ਦੀ ਨਿਗਾਹ ਇੱਕ ਬੜੇ ਕਮਜ਼ੋਰ ਜਿਹੇ ਅੱਧ ਮਰੇ ਬੰਦੇ ਤੇ ਪੈਂਦੀ ਹੈ। ਉਹਦਾ ਚਿਹਰਾ ਕੁਝ ਦੇਖਿਆ ਦੇਖਿਆ ਲੱਗਦਾ ਹੈ, ਪਰ ਕਾਫੀ ਦੂਰ ਹੈ, ਕੁਝ ਸਾਫ਼ ਨਹੀਂ ਦਿਖ ਰਿਹਾ। ਅਚਾਨਕ ਹੀ ਉਸ ਵੱਲ ਥੋੜਾ ਗੌਰ ਨਾਲ ਵੇਖਦੀ ਹੈ। ਉਹੀ ਕੱਦ ਕਾਠ, ਉਹੀ ਸਾਰਾ ਕੁਝ, ਜਿਵੇਂ ਸਾਰਾ ਕੁਝ ਜਾਣਿਆ ਪਛਾਣਿਆ ਹੋਵੇ, ਜਿਵੇਂ ਇਸ ਚਿਹਰੇ ਨੂੰ ਉਸਨੇ ਸਾਲਾਂ ਤੱਕ ਦੇਖਿਆ ਹੋਵੇ, ਚੰਗੀ ਤਰ੍ਹਾਂ ਜਾਣਦੀ ਹੋਵੇ, ਪਰ ਜ਼ਿਆਦਾ ਧਿਆਨ ਨਹੀਂ ਦਿੰਦੇ ਸੋਚਦੀ ਹੈ, ਕੋਈ ਗੱਲ ਨਹੀਂ, ਇਹ ਮੇਰਾ ਵਹਿਮ ਹੋਣਾ, ਆਪੇ ਹਟ ਜਾਵੇਗਾ, ਸ਼ਾਇਦ ਸਾਰੇ ਦਿਨ ਦੀ ਥਕਾਵਟ ਹੈ। ਪਰ ਥੋੜੇ ਸਮੇਂ ਬਾਅਦ ਜਿਵੇਂ ਢਾਬੇ ਵਾਲੇ ਨੇ ਆਵਾਜ਼ ਮਾਰੀ, ਓ ਜੱਸੇ, ਕਿੰਨਾ ਟਾਈਮ ਹੋ ਗਿਆ ਗ੍ਰਾਹਕਾਂ ਨੂੰ ਉਡੀਕਦਿਆਂ ਨੂੰ, ਹਜੇ ਤੱਕ ਤੇਰੇ ਤੋਂ ਭਾਂਡੇ ਹੀ ਨਹੀਂ ਚੱਕੇ ਗਏ। ਹੋਰ ਵੀ ਗ੍ਰਾਹਕ ਆਉਣ ਵਾਲੇ ਹਨ। ਦੇਖ, ਐਡੀ ਵੱਡੀ ਅਫਸਰ ਬੈਠੀ ਹੈ, ਤੂੰ ਮੇਰੇ ਢਾਬੇ ਦੀ ਇੱਜ਼ਤ ਨੂੰ ਮਿੱਟੀ 'ਚ ਮਿਲਾ ਦੇਵੇਂਗਾ। ਕੀ ਕਹਿਣਗੇ ਗਾਹਕ, ਕੀ ਕਹਿਣਗੇ ਅਫਸਰ? ਜਲਦੀ ਭਾਂਡੇ ਚੁੱਕ, ਕਿੰਨੇ ਭੈੜੇ ਲੱਗਦੇ ਐ। ਜਿਵੇਂ ਹੀ ਜੱਸਾ ਅੱਗੇ ਆਇਆ, ਪਹਿਲੀ ਗੱਲ ਤਾਂ ਜੱਸੇ ਦਾ ਨਾਮ ਸੁਣ ਕੇ SP madam ਦੇ ਆਪ ਹੀ ਹੋਸ਼ ਉੱਡ ਗਏ। ਉਸ ਨੂੰ ਕੁਝ ਯਾਦ ਨਹੀਂ ਰਿਹਾ। ਇੱਕਦਮ ਉਹ ਹੱਕੀ ਬੱਕੀ ਰਹਿ ਗਈ, ਜਿਵੇਂ ਕਿ ਕਿਸੇ ਨੇ ਬਿਜਲੀ ਦਾ ਵੱਡਾ ਝਟਕਾ ਉਹਨੂੰ ਦੇ ਦਿੱਤਾ ਹੋਵੇ। ਜੱਸਾ ਜੋ ਕਿ 10 ਸਾਲ ਪੁਰਾਣੇ ਵੱਡੇ ਧੋਖੇ ਨਾਲ ਜੁੜਿਆ ਹੋਇਆ ਸੀ, ਧੋਖਾ ਜੋ ਉਸਦੇ ਆਪਣੇ ਭਰਾ ਨੇ ਦਿੱਤਾ ਸੀ। ਜਿਵੇਂ ਹੀ ਜੱਸਾ ਥੋੜਾ ਨੇੜੇ ਆਇਆ ਤਾਂ ਉਸ ਮੇਜ਼ ਤੇ ਪਏ ਭਾਂਡਿਆਂ ਨੂੰ ਚੱਕਣ ਲੱਗਾ। ਅਚਾਨਕ SP madam ਦੀ ਨਿਗਾਹ ਉਹਦੇ ਚਿਹਰੇ ਤੇ ਪਈ। ਚਿਹਰੇ ਤੇ ਇੱਕ ਵੱਡਾ ਤਿਲ ਹੈ ਜੋ ਕਿ ਉਸਦੀ ਸੱਜੀ ਅੱਖ ਦੇ ਜਮਾਂ ਨੇੜੇ ਹੈ। ਉਸ ਤਿਲ ਨੂੰ ਦੇਖਦੇ ਮੈਡਮ ਦੇ ਹੱਥੋਂ ਪਾਣੀ ਦਾ ਗਲਾਸ ਡਿੱਗਣ ਹੀ ਵਾਲਾ ਸੀ। ਆਪਣੇ ਆਪ ਨੂੰ ਬਹੁਤ ਔਖੀ ਸੰਭਾਲਦੀ ਹੈ। ਮੈਡਮ ਦੇ ਉੱਡੇ ਹੋਸ਼ ਦੇਖ ਕੇ ਨਾਲ ਖੜੇ ਕਾਂਸਟੇਬਲ ਵੀ ਹੈਰਾਨ ਰਹਿ ਜਾਂਦੇ ਨੇ, ਜਿਨ੍ਹਾਂ ਨੇ ਕਦੇ ਮੈਡਮ ਨੂੰ ਹੈਰਾਨ ਨਹੀਂ ਵੇਖਿਆ ਸੀ। ਉਹਨਾਂ ਨੇ ਸਿਰਫ ਮੈਡਮ ਦਾ ਉਹ ਰੂਪ ਵੇਖਿਆ ਸੀ ਜੋ ਬਹੁਤ ਹੀ ਸੰਜੀਦਗੀ ਭਰਿਆ ਸੀ। ਅੱਜ ਮੈਡਮ ਨੂੰ ਇਸ ਤਰ੍ਹਾਂ ਹੈਰਾਨ ਹੋਈ ਦੇਖ ਉਹ ਵੀ ਚੁੱਪ ਨਹੀਂ ਰਹਿੰਦੇ। ਅਮਨ, ਜੋ ਕਿ ਮੈਡਮ ਦਾ ਡਰਾਈਵਰ ਹੈ, ਪੁੱਛਦਾ ਹੈ, ਕੀ ਗੱਲ ਹੋ ਗਈ ਮੈਡਮ, ਤੁਸੀਂ ਇੰਨਾ ਜ਼ਿਆਦਾ ਹੈਰਾਨ ਕਿਵੇਂ ਹੋ ਗਏ? ਉਹ ਅੱਗੋਂ ਕੁਝ ਨਹੀਂ ਬੋਲਦੀ, ਬਸ ਉਸੇ ਬੰਦੇ ਨੂੰ ਦੇਖ ਰਹੀ ਹੈ। ਉਸੇ ਬੰਦੇ ਨੂੰ ਜੋ ਕਿ ਉੱਥੋਂ ਭਾਂਡੇ ਮਾਂਜ ਰਿਹਾ ਹੈ। ਉਸ ਨੂੰ ਐਵੇਂ ਦੇਖ ਰਹੀ ਹੈ ਜਿਵੇਂ ਕਿੰਨੇ ਸਾਲ ਪੁਰਾਣਾ ਰਿਸ਼ਤਾ ਹੋਵੇ। ਅਚਾਨਕ ਆਪਣੀ ਜਗ੍ਹਾ ਤੋਂ ਉੱਠਦੀ ਹੈ। ਉਹ ਬੰਦਾ ਜੋ ਕਿ ਬਿਲਕੁਲ ਉਸਦੇ ਭਰਾ ਵਰਗਾ ਦਿਖ ਰਿਹਾ ਹੈ, ਉਹ ਭਰਾ ਜਿਸ ਨੂੰ ਦੇਖਦੇ ਸਾਰ ਹੀ, ਜਿਸ ਦੇ ਬਾਰੇ ਸੋਚਦੇ ਸਾਰ ਹੀ 10 ਸਾਲ ਪੁਰਾਣੇ ਉਸ ਵੱਡੇ ਧੋਖੇ ਦੀ ਯਾਦ ਆਉਂਦੀ ਹੈ, ਜਿਹਦੇ ਬਾਰੇ ਸੋਚ ਕੇ ਉਹਦੇ ਲੂੰ ਕੰਡੇ ਖੜੇ ਹੋ ਜਾਂਦੇ ਹਨ। ਉਹ ਭਰਾ, 50,000 ਰੁਪਏ ਅਤੇ ਬਠਿੰਡਾ ਸ਼ਹਿਰ, ਜਿਹਦੇ ਵਿੱਚ ਉਸ ਨੂੰ ਸਿਰਫ 50,000 ਰੁਪਏ ਦੇ ਵਿੱਚ ਵੇਚ ਦਿੱਤਾ ਗਿਆ ਸੀ, ਜਿਹਦੇ ਵਿੱਚ ਉਸ ਨਾਲ ਇੰਨਾ ਵੱਡਾ ਜ਼ੁਲਮ ਹੋਇਆ ਸੀ, ਇੰਨਾ ਕੁਝ ਹੋਇਆ, ਅੱਜ ਉਹ ਇਸ ਮੁਕਾਮ ਤੇ ਹੈ। ਜਿਵੇਂ ਹੀ ਅੱਗੇ ਗਈ, ਆਪਣੇ ਭਰਾ ਵਰਗੇ ਦਿਖਣ ਵਾਲੇ ਬੰਦੇ ਨਾਲ ਉਸਨੇ ਜੋ ਕੀਤਾ, ਇਹ ਵੇਖ ਕੇ ਸਾਰੇ ਹੈਰਾਨ ਰਹਿ ਗਏ। ਕੱਲੇ ਕੱਲੇ ਜਣੇ ਦੇ ਹੋਸ਼ ਉੱਡ ਗਏ। ਆਖਿਰਕਾਰ ਕੌਣ ਸੀ ਉਹ ਮੁੰਡਾ? ਉਹ ਸੱਚਮੁੱਚ SP madam ਦਾ ਭਰਾ ਸੀ ਜਾਂ ਫਿਰ SP madam ਨੂੰ ਕੋਈ ਭੁਲੇਖਾ ਲੱਗਿਆ ਸੀ? ਕੌਣ ਸੀ SP madam ਦਾ ਭਰਾ ਜਿਹਦੀ ਜ਼ਿੰਦਗੀ ਦੀ ਕੀਮਤ ਸਿਰਫ 50,000 ਰੁਪਏ ਸੀ? ਆਖਰ ਕੀ ਕੀਤਾ ਸੀ ਕਿਸੇ ਨੇ, ਕੀ ਹਾਲਾਤ ਸੀ ਉਸ ਸਮੇਂ? ਇਹ ਸਭ ਜਾਣਨ ਵਾਸਤੇ ਬਣੇ ਰਹੀਓ ਵੀਡੀਓ ਦੇ ਅੰਤ ਤੱਕ। ਤਾਂ ਦੋਸਤੋ, ਇਸ ਤੋਂ ਬਾਅਦ ਜੋ ਹੁੰਦਾ ਹੈ ਉਹ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਉੱਤੇ ਨਵੇਂ ਆਏ ਹੋ, ਤੁਹਾਡੇ ਅੱਗੇ ਇੱਕ ਛੋਟੀ ਜਿਹੀ ਗੁਜ਼ਾਰਿਸ਼ ਹੈ, ਲਾਈਕ ਵਾਲਾ ਬਟਨ ਦੱਬ ਕੇ ਉਸ ਤੋਂ ਬਾਅਦ ਹਾਈਪ ਵਾਲਾ ਬਟਨ ਸ਼ੋਅ ਹੋਵੇਗਾ, ਤਾਂ ਕਿਰਪਾ ਕਰਕੇ ਵੀਡੀਓ ਨੂੰ ਹਾਈਪ ਜ਼ਰੂਰ ਦੇ ਦਿਓ ਤਾਂ ਕਿ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਜਾ ਸਕੇ। ਦੋਸਤੋ, ਬਠਿੰਡਾ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਰਾਮਪੁਰ ਦੇ ਵਿੱਚ ਇੱਕ ਬਹੁਤ ਹੀ ਗਰੀਬ ਪਰਿਵਾਰ ਰਹਿੰਦਾ ਸੀ। ਮਾਂ ਪਿਓ ਤੇ ਦੋ ਮਾਸੂਮ ਬੱਚੇ ਸੀ। ਹਰਮਨ, ਜਿਸ ਨੂੰ ਘਰ ਦੇ ਵਿੱਚ ਪਿਆਰ ਨਾਲ ਪਰੀ ਕਹਿੰਦੇ ਸੀ, ਤੇ ਪੁੱਤ ਜੱਸਾ। ਹਰਮਨ ਭਾਵੇਂ ਉਮਰ ਵਿੱਚ ਬਹੁਤ ਛੋਟੀ ਸੀ, ਪਰ ਬਹੁਤ ਸਮਝਦਾਰ ਸੀ, ਪੜ੍ਹਾਈ ਦੇ ਵਿੱਚ ਬਹੁਤ ਤੇਜ਼ ਸੀ। ਜੱਸਾ ਉਸ ਤੋਂ 2 ਸਾਲ ਵੱਡਾ ਸੀ, ਆਪਣੀ ਭੈਣ ਦੀ ਜਾਨ ਸੀ। ਉਹ ਦੋਵੇਂ ਇੱਕ ਦੂਜੇ ਤੋਂ ਬਿਨਾਂ ਇੱਕ ਪਲ ਨਹੀਂ ਰਹਿ ਸਕਦੇ ਸੀ, ਪਰ ਉਹਨਾਂ ਦੇ ਸੁਪਨਿਆਂ ਦਾ ਮਹਿਲ ਗਰੀਬੀ ਦੇ ਹਨੇਰੇ ਵਿੱਚ ਢੇਰੀ ਢੇਰੀ ਹੋ ਚੁੱਕਿਆ ਸੀ। ਉਹਨਾਂ ਦਾ ਬਾਪੂ ਖੇਤਾਂ ਵਿੱਚ ਦਿਹਾੜੀ ਮਜ਼ਦੂਰੀ ਕਰਦਾ। ਇੱਕ ਦਿਨ ਕੰਮ ਕਰਦੇ ਹੋਏ ਉਹਨਾਂ ਨੂੰ ਅਚਾਨਕ ਤੇਜ਼ ਬੁਖਾਰ ਹੋ ਗਿਆ, ਜੋ ਬਾਅਦ ਦੇ ਵਿੱਚ ਗੰਭੀਰ ਬਿਮਾਰੀ ਵਿੱਚ ਬਦਲ ਗਿਆ। ਪਿੰਡ ਦੇ ਡਾਕਟਰਾਂ ਨੇ ਹੱਥ ਖੜ੍ਹੇ ਕਰ ਦਿੱਤੇ, ਸ਼ਹਿਰ ਵਿੱਚ ਵੱਡੇ ਹਸਪਤਾਲ ਲਿਜਾਣ ਦੀ ਸਲਾਹ ਦਿੱਤੀ, ਜਿੱਥੇ ਇਲਾਜ ਲਈ ਘੱਟੋ ਘੱਟ 50,000 ਰੁਪਏ ਦੀ ਲੋੜ ਸੀ। ਇਹ ਰਕਮ ਉਸ ਪਰਿਵਾਰ ਲਈ ਇੱਕ ਬਹੁਤ ਵੱਡਾ ਪਹਾੜ ਸੀ। ਇੰਨੀ ਰਕਮ ਉਹ ਜੁਟਾ ਨਹੀਂ ਸਕਦੇ ਸੀ, ਕਿਉਂਕਿ ਉਹ ਦਿਹਾੜੀਆਂ ਮਜ਼ਦੂਰੀਆਂ ਕਰਕੇ ਜ਼ਿੰਦਗੀ ਲੰਘਾ ਰਹੇ ਸੀ। ਘਰ-ਬਾਰ ਸਾਰਾ ਕੁਝ ਵੇਚਣਾ ਪੈ ਗਿਆ। ਮਾਂ ਨੇ ਪਿੰਡ ਦੇ ਹਰ ਇੱਕ ਦਰਵਾਜ਼ੇ ਤੇ ਮਿੰਨਤਾਂ ਕੀਤੀਆਂ, ਪਰ ਕੋਈ ਵੀ ਮਦਦ ਵਾਸਤੇ ਅੱਗੇ ਨਾ ਆਇਆ। ਰਿਸ਼ਤੇਦਾਰਾਂ ਨੇ ਵੀ ਮੂੰਹ ਫੇਰ ਲਿਆ। ਜੱਸਾ, ਜੋ ਉਸ ਵੇਲੇ 17 ਸਾਲ ਦਾ ਸੀ, ਆਪਣੇ ਬਾਪੂ ਨੂੰ ਬਿਸਤਰੇ ਤੇ ਦਰਦ ਨਾਲ ਤੜਫਦਿਆਂ ਦੇਖ ਕੇ ਰਾਤਾਂ ਨੂੰ ਸੌ ਨਹੀਂ ਪਾਇਆ। ਉਸ ਦੀਆਂ ਅੱਖਾਂ ਵਿੱਚ ਬੇਬਸੀ ਦੇ ਹੰਝੂ ਸੀ। ਉਸ ਨੂੰ ਕੋਈ ਰਾਹ ਨਹੀਂ ਦਿਖਿਆ। ਇੱਕ ਦਿਨ ਨਿਰਾਸ਼ ਹੋ ਕੇ ਜੱਸਾ ਕੰਮ ਦੀ ਭਾਲ ਵਿੱਚ ਬਠਿੰਡਾ ਸ਼ਹਿਰ ਆ ਗਿਆ। ਉੱਥੇ ਉਸ ਦੀ ਮੁਲਾਕਾਤ ਇੱਕ ਦਲਾਲ ਸੁੱਖੇ ਨਾਲ ਹੋਈ। ਸੁੱਖੇ ਨੇ ਜੱਸੇ ਦੇ ਹਾਲਾਤ ਨੂੰ ਤਾੜ ਲਿਆ, ਉਸ ਦੀ ਮਜਬੂਰੀ ਦਾ ਫਾਇਦਾ ਚੁੱਕਣ ਦਾ ਸੋਚਿਆ। ਮੈਂ ਤੇਰੇ ਪਿਓ ਦਾ ਇਲਾਜ ਕਰਵਾ ਸਕਦਾ, ਸੁੱਖੇ ਨੇ ਕਿਹਾ। ਮੈਂ 50,000 ਦਾ ਪ੍ਰਬੰਧ ਕਰ ਦੇਵਾਂਗਾ, ਪਰ ਤੈਨੂੰ ਬਦਲੇ ਦੇ ਵਿੱਚ ਕੁਝ ਤਾਂ ਦੇਣਾ ਪਏਗਾ। ਦੇਖ, ਅੱਜ ਕੱਲ੍ਹ ਕੋਈ ਫਰੀ ਦੇ ਵਿੱਚ ਕੁਝ ਨਹੀਂ ਕਰਦਾ, ਇਹ ਤਾਂ ਫਿਰ ਵੀ ਮੈਂ 50,000 ਰੁਪਏ ਦੇਣ ਲੱਗਾ। ਜੱਸੇ ਦੀਆਂ ਅੱਖਾਂ ਵਿੱਚ ਇੱਕ ਪਲ ਲਈ ਚਮਕ ਆ ਗਈ। ਕਰਨਾ ਪਵੇਗਾ, ਮੈਂ ਕੁਝ ਵੀ ਕਰਾਂਗਾ, ਆਪਣੇ ਆਪ ਨੂੰ ਮੈਂ ਵੇਚ ਸਕਦਾ। ਸੁੱਖੇ ਨੇ ਇੱਕ ਸ਼ੈਤਾਨੀ ਮੁਸਕਾਨ ਨਾਲ ਕਿਹਾ, ਤੇਰੀ ਛੋਟੀ ਭੈਣ ਹਰਮਨ ਨੂੰ ਕੁਝ ਸਮੇਂ ਲਈ ਇੱਕ ਅਮੀਰ ਪਰਿਵਾਰ ਕੋਲ ਛੱਡਣਾ ਪਏਗਾ। ਉਸ ਦੀ ਦੇਖਭਾਲ ਕਰਨਗੇ ਤੇ ਬਦਲੇ ਵਿੱਚ ਤੈਨੂੰ ਇਹ ਪੈਸੇ ਮਿਲਣਗੇ। ਜੱਸੇ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹਨੂੰ ਲੱਗਿਆ ਜਿਵੇਂ ਕਿਸੇ ਨੇ ਉਹਦੀ ਆਤਮਾ ਨੂੰ ਸ਼ਹੀਦ ਕਰ ਦਿੱਤਾ ਹੋਵੇ। ਆਪਣੀ ਭੈਣ, ਆਪਣੀ ਜਾਨ ਤੋਂ ਪਿਆਰੀ ਭੈਣ ਨੂੰ ਵੇਚਣਾ, ਉਸਨੇ ਤੁਰੰਤ ਨਾ ਕਰ ਦਿੱਤੀ। ਪਰ ਸੁੱਖੇ ਨੇ ਉਸ ਨੂੰ ਆਪਣੇ ਬਾਪੂ ਦੀ ਹਾਲਾਤ ਦੀ ਯਾਦ ਦਵਾਈ, ਉਸ ਨੂੰ ਸੋਚਣ ਲਈ ਮਜਬੂਰ ਕੀਤਾ ਤੇ ਕਿਹਾ, ਸੋਚ ਲੈ, ਜਾਂ ਤਾਂ ਭੈਣ ਜਾਂ ਫਿਰ ਪਿਓ। ਕੀ ਹੋਇਆ, 2-4 ਸਾਲਾਂ ਬਾਅਦ ਆਪੇ ਮੁੜ ਆਵੇਗੀ। ਇੱਥੇ ਹੀ ਕੰਮ ਕਰਵਾਉਣਾ ਹੈ, ਇੱਥੇ ਕੁਝ ਗਲਤ ਨਹੀਂ ਹੈ, ਬਸ ਅਮੀਰ ਘਰ ਦੇ ਵਿੱਚ ਕੰਮ ਕਰਨਾ ਪੈਣਾ ਹੈ। ਰਾਤ ਭਰ ਜੱਸਾ ਆਪਣੇ ਆਪ ਨਾਲ ਹੀ ਲੜਦਾ ਰਿਹਾ। ਇੱਕ ਪਾਸੇ ਪਿਆਰ ਭਰੀ ਹਰਮਨ ਦਾ ਮਾਸੂਮ ਚਿਹਰਾ, ਦੂਜੇ ਪਾਸੇ ਬਾਪੂ ਦੀ ਮੌਤ ਦਾ ਡਰ ਹੈ। ਉਹਨੇ ਹੰਝੂ ਭਰੀਆਂ ਅੱਖਾਂ ਨਾਲ ਹਰਮਨ ਨੂੰ ਵੇਖਿਆ। ਵਾਹਿਗੁਰੂ, ਮੈਨੂੰ ਮਾਫ ਕਰੀਂ। ਸਵੇਰ ਹੁੰਦੇ ਸਾਰ ਉਸਨੇ ਇੱਕ ਐਦਾਂ ਦਾ ਦਰਦਨਾਕ ਫੈਸਲਾ ਲਿਆ ਜਿਸ ਨੇ ਉਸ ਦੀ ਜ਼ਿੰਦਗੀ ਨੂੰ ਹਮੇਸ਼ਾ ਲਈ ਬਦਲ ਦਿੱਤਾ। ਅਗਲੇ ਦਿਨ ਜੱਸੇ ਨੇ ਆਪਣੀ ਮਾਂ ਤੋਂ ਚੋਰੀ ਹਰਮਨ ਨੂੰ ਆਪਣੇ ਨਾਲ ਬਠਿੰਡਾ ਲੈ ਗਿਆ। ਹਰਮਨ ਖੁਸ਼ ਸੀ, ਉਹ ਭਾਜੀ ਨਾਲ ਸ਼ਹਿਰ ਵਿੱਚ ਘੁੰਮਣ ਜਾ ਰਹੀ ਹੈ। ਉਸ ਨੂੰ ਨਹੀਂ ਪਤਾ ਸੀ ਉਸ ਦਾ ਵੱਡਾ ਭਰਾ ਉਸ ਨੂੰ ਕਿੱਥੇ ਲੈ ਕੇ ਜਾ ਰਿਹਾ ਹੈ। ਬਠਿੰਡਾ ਪਹੁੰਚ ਕੇ ਸੁੱਖਾ ਉਹਨਾਂ ਨੂੰ ਇੱਕ ਘਰ ਦੇ ਵਿੱਚ ਲੈ ਗਿਆ। ਜੱਸੇ ਨੇ ਕੰਬਦੇ ਹੱਥਾਂ ਨਾਲ ਸੁੱਖੇ ਤੋਂ 50,000 ਰੁਪਏ ਲਏ ਅਤੇ ਆਪਣੀ ਮਾਸੂਮ ਭੈਣ ਨੂੰ ਉਹਨਾਂ ਲੋਕਾਂ ਦੇ ਹਵਾਲੇ ਕਰ ਦਿੱਤਾ। ਹਰਮਨ ਨੂੰ ਕੁਝ ਵੀ ਸਮਝ ਨਾ ਆਇਆ।
ਵੀਰ, ਤੁਸੀਂ ਕਿੱਥੇ ਜਾ ਰਹੇ ਹੋ? ਮੈਂ ਵੀ ਤੁਹਾਡੇ ਨਾਲ ਜਾਵਾਂਗੀ। ਉਸਨੇ ਜੱਸੇ ਦਾ ਹੱਥ ਫੜ ਲਿਆ, ਪਰ ਜੱਸੇ ਨੇ ਆਪਣਾ ਹੱਥ ਝਟਕੇ ਨਾਲ ਛੁਡਾਇਆ। ਜੱਸੇ ਦੀਆਂ ਅੱਖਾਂ ਵਿੱਚ ਹੰਝੂ ਆ ਰਹੇ ਸੀ, ਪਰ ਉਸਨੇ ਮੂੰਹ ਮੋੜ ਲਿਆ। ਤੇਜ਼ ਕਦਮਾਂ ਨਾਲ ਬਾਹਰ ਨੂੰ ਚਲਾ ਗਿਆ। ਆਪਣੀ ਭੈਣ ਦੀਆਂ ਮਾਸੂਮ ਚੀਕਾਂ ਨੂੰ ਪਿੱਛੇ ਛੱਡ ਗਿਆ। ਜੱਸਾ ਘਰੇ ਪਹੁੰਚਿਆ, ਪੈਸੇ ਆਪਣੀ ਮਾਂ ਨੂੰ ਦਿੱਤੇ। ਬਿਨਾਂ ਕੁਝ ਦੱਸੇ ਬਾਪੂ ਦੇ ਇਲਾਜ ਦਾ ਇੰਤਜ਼ਾਰ ਕੀਤਾ। ਬਾਪੂ ਦੀ ਜਾਨ ਤਾਂ ਬਚ ਗਈ, ਪਰ ਜੱਸੇ ਦੀ ਆਤਮਾ ਤੇ ਇੱਕ ਅਮਿੱਟ ਜ਼ਖਮ ਬਣ ਗਿਆ। ਰਾਤਾਂ ਨੂੰ ਸੌ ਨਹੀਂ ਪਾਉਂਦਾ ਸੀ। ਉਹਦੀ ਭੈਣ ਕਿੱਥੇ ਹੈ, ਕਿਹੜੇ ਹਾਲਾਤਾਂ ਵਿੱਚ ਹੈ, ਉਹ ਨਹੀਂ ਜਾਣਦਾ ਸੀ। ਉਹਨੇ ਕਈ ਵਾਰ ਸੁੱਖੇ ਨੂੰ ਪੁੱਛਿਆ, ਪਰ ਉਹ ਕਦੇ ਸਹੀ ਜਵਾਬ ਨਹੀਂ ਦਿੰਦਾ ਸੀ। ਹਰਮਨ ਦੀ ਮਾਂ ਵੀ ਬਹੁਤ ਰੋਈ। ਕੁਝ ਸਮੇਂ ਬਾਅਦ ਹਰਮਨ ਦੇ ਗਮ ਵਿੱਚ ਇਸ ਦੁਨੀਆ ਤੋਂ ਚਲੀ ਗਈ। ਜੱਸਾ ਇਕੱਲਾ ਰਹਿ ਗਿਆ, ਗੁਨਾਹ ਦੇ ਭਾਰੀ ਬੋਝ ਨਾਲ ਦੱਬਿਆ ਹੋਇਆ। ਜਦੋਂ ਜੱਸੇ ਨੇ ਹਰਮਨ ਨੂੰ ਵੇਚਿਆ, ਹਰਮਨ ਨੂੰ ਇੱਕ ਐਦਾਂ ਦੇ ਘਰ ਵਿੱਚ ਲਿਜਾਇਆ ਗਿਆ ਜਿੱਥੇ ਉਸ ਤੋਂ ਘਰ ਦਾ ਸਾਰਾ ਕੰਮ ਕਰਵਾਇਆ ਜਾਂਦਾ। ਉਸ ਨੂੰ ਸਕੂਲ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ ਸੀ। ਉਸ ਦੀ ਜ਼ਿੰਦਗੀ ਇੱਕ ਕੈਦਖਾਨਾ ਬਣ ਗਈ ਸੀ। ਉਹ ਰੋਜ਼ ਆਪਣੇ ਭਰਾ ਜੱਸੇ ਨੂੰ ਯਾਦ ਕਰਦੀ। ਉਹਦੇ ਮਨ ਦੇ ਵਿੱਚ ਇੱਕੋ ਸਵਾਲ ਸੀ, ਵੀਰ, ਮੈਨੂੰ ਕਿਉਂ ਛੱਡ ਦਿੱਤਾ? ਉਸ ਦੇ ਦਿਲ ਵਿੱਚ ਗੁੱਸਾ, ਦਰਦ ਤੇ ਬਹੁਤ ਸਾਰੇ ਉਲਝੇ ਸਵਾਲ ਸੀ। ਪਰ ਹਰਮਨ ਮਾਸੂਮ ਜ਼ਰੂਰ ਸੀ, ਪਰ ਕਮਜ਼ੋਰ ਨਹੀਂ ਸੀ। ਇੱਕ ਦਿਨ ਉਸਨੇ ਹਿੰਮਤ ਕਰਕੇ ਉਸ ਘਰ ਤੋਂ ਭੱਜਣ ਦਾ ਫੈਸਲਾ ਕੀਤਾ। ਉਹ ਰਾਤੋਂ ਰਾਤ ਬਠਿੰਡਾ ਦੀਆਂ ਸੜਕਾਂ ਤੇ ਭਟਕਦੀ ਰਹੀ। ਅੰਤ ਵਿੱਚ ਇੱਕ ਰੇਲਵੇ ਸਟੇਸ਼ਨ ਤੇ ਪਹੁੰਚੀ। ਉੱਥੇ ਇੱਕ ਬਜ਼ੁਰਗ ਤੇ ਦਿਆਲੂ ਔਰਤ ਬੀਬੀ ਜਸਵਿੰਦਰ ਕੌਰ ਨੇ ਉਸ ਨੂੰ ਵੇਖਿਆ। ਬੀਬੀ ਜਸਵਿੰਦਰ ਕੌਰ ਇੱਕ ਅਨਾਥ ਆਸ਼ਰਮ ਚਲਾਉਂਦੀ ਸੀ। ਉਸਨੇ ਹਰਮਨ ਦੀ ਕਹਾਣੀ ਸੁਣੀ, ਉਹਦਾ ਦਿਲ ਪਿਘਲ ਗਿਆ। ਉਹ ਹਰਮਨ ਨੂੰ ਆਪਣੇ ਨਾਲ ਲੈ ਗਈ ਅਨਾਥ ਆਸ਼ਰਮ ਦੇ ਵਿੱਚ। ਹਰਮਨ ਨੂੰ ਨਵੀਂ ਜ਼ਿੰਦਗੀ ਮਿਲੀ ਸੀ। ਬੀਬੀ ਜਸਵਿੰਦਰ ਕੌਰ ਨੇ ਉਸ ਨੂੰ ਮਾਂ ਵਰਗਾ ਪਿਆਰ ਦਿੱਤਾ। ਹਰਮਨ ਨੇ ਆਪਣੀ ਪੜ੍ਹਾਈ ਦੁਬਾਰਾ ਸ਼ੁਰੂ ਕਰ ਦਿੱਤੀ। ਉਹਦੇ ਦਿਲ ਵਿੱਚ ਇੱਕ ਅੱਗ ਭੜਕ ਰਹੀ ਸੀ, ਆਪਣੇ ਨਾਲ ਹੋਏ ਅਨਿਆਂ ਦਾ ਬਦਲਾ ਲੈਣ ਲਈ ਨਹੀਂ, ਸਗੋਂ ਇਨਸਾਫ ਪਾਉਣ ਲਈ, ਆਪਣੀ ਜ਼ਿੰਦਗੀ ਨੂੰ ਇੱਕ ਮਕਸਦ ਦੇਣ ਲਈ ਉਹਨੇ ਦਿਨ ਰਾਤ ਮਿਹਨਤ ਕੀਤੀ। ਉਹਨੇ ਸੋਚਿਆ, ਜੇ ਅੱਜ ਮੈਂ ਘਰੇ ਚਲੀ ਗਈ, ਸ਼ਾਇਦ ਇਹ ਮੌਕਾ ਮੈਨੂੰ ਦੁਬਾਰਾ ਨਹੀਂ ਮਿਲਣਾ। ਸ਼ਾਇਦ ਅੱਜ ਤੋਂ ਬਾਅਦ ਮੈਂ ਦੁਬਾਰਾ ਵਿਕ ਜਾਵਾਂ, ਮੈਨੂੰ ਦੁਬਾਰਾ ਕਿਤੇ ਵੇਚ ਨਾ ਦਿੱਤਾ ਜਾਵੇ। ਮੈਂ ਐਦਾਂ ਨਹੀਂ ਹੋਣ ਦਿਆਂਗੀ। ਮੈਂ ਆਪਣੀ ਬੁੱਧੀ ਨਾਲ, ਆਪਣੀ ਲਗਨ ਨਾਲ ਕੁਝ ਨਾ ਕੁਝ ਬਣ ਕੇ ਰਹਾਂਗੀ। ਉਸਨੇ 10ਵੀਂ, 12ਵੀਂ ਤੇ ਫਿਰ ਕਾਲਜ ਦੀ ਪੜ੍ਹਾਈ ਪੂਰੀ ਕੀਤੀ। ਉਹਦਾ ਇੱਕੋ ਇੱਕ ਮਕਸਦ ਸੀ, ਵੱਡੀ ਪੁਲਿਸ ਅਫਸਰ ਬਣਨਾ, ਤਾਂ ਜੋ ਕਿਸੇ ਹੋਰ ਹਰਮਨ ਨੂੰ ਅੱਜ ਇੱਦਾਂ ਦੇ ਦਰਦ ਤੋਂ ਬਚਾਇਆ ਜਾ ਸਕੇ। ਉਸਨੇ UPSC ਦੀ ਤਿਆਰੀ ਸ਼ੁਰੂ ਕਰ ਦਿੱਤੀ। ਉਸਨੇ ਆਪਣੀ ਸਾਰੀ ਤਾਕਤ, ਆਪਣੀ ਸਾਰੀ ਤੜਫ ਇਹਦੇ ਵਿੱਚ ਲਾ ਦਿੱਤੀ। ਉਹਦੇ ਅੰਦਰ ਦਾ ਦਰਦ, ਅਨਿਆਂ ਉਸ ਦੀ ਸਭ ਤੋਂ ਵੱਡੀ ਪ੍ਰੇਰਣਾ ਬਣ ਗਿਆ। ਕਈ ਰਾਤਾਂ ਉਸਨੇ ਜਾਗ ਕੇ ਪੜ੍ਹਾਈ ਕੀਤੀ। ਆਖਰਕਾਰ ਉਸਦੀ ਮਿਹਨਤ ਤੇ ਵਾਹਿਗੁਰੂ ਦੀ ਕਿਰਪਾ ਰੰਗ ਲਿਆਈ। ਉਸਨੇ UPSC ਦੀ ਪ੍ਰੀਖਿਆ ਪਾਸ ਕੀਤੀ। ਆਪਣੀ ਮਿਹਨਤ ਤੇ ਸਮਰਪਣ ਦਾ ਸਦਕਾ ਪੰਜਾਬ ਪੁਲਿਸ ਦੇ ਵਿੱਚ SP ਯਾਨੀ ਸੁਪਰੀਡੈਂਟ ਆਫ ਪੁਲਿਸ ਦਾ ਉੱਚਾ ਅਹੁਦਾ ਪ੍ਰਾਪਤ ਕੀਤਾ। SP ਬਣਨ ਤੋਂ ਬਾਅਦ ਉਸਨੇ ਸਭ ਤੋਂ ਪਹਿਲਾਂ ਆਪਣੇ ਪੁਰਾਣੇ ਪਿੰਡ ਰਾਮਪੁਰ ਜਾਣ ਦੀ ਕੋਸ਼ਿਸ਼ ਕੀਤੀ, ਪਰ ਪਿੰਡ ਉੱਜੜ ਚੁੱਕਿਆ ਸੀ, ਕਿਉਂਕਿ ਉਸ ਨੂੰ ਪਤਾ ਲੱਗ ਚੁੱਕਿਆ ਸੀ ਬਾਪੂ ਦੀ ਬਿਮਾਰੀ ਤੋਂ ਬਾਅਦ ਮਾਂ ਵੀ ਦੁਨੀਆ ਤੋਂ ਚਲੀ ਗਈ ਹੈ। ਜੱਸਾ ਵੀ ਪਿੰਡ ਛੱਡ ਕੇ ਕਿਤੇ ਚਲਾ ਗਿਆ। ਉਹਦੇ ਦਿਲ ਵਿੱਚ ਇੱਕ ਅਜੀਬ ਜਿਹਾ ਖਿਆਲ ਪੈਦਾ ਹੋਇਆ। ਉਹ ਅੱਜ ਵੀ ਆਪਣੇ ਭਰਾ ਜੱਸੇ ਨੂੰ ਲੱਭ ਰਹੀ ਸੀ, ਇਹ ਜਾਣਨ ਲਈ ਕਿ ਉਸਨੇ ਐਦਾਂ ਕਿਉਂ ਕੀਤਾ, ਉਸ ਨੂੰ ਐਦਾਂ ਕੀ ਮਜਬੂਰੀ ਸੀ ਉਹਨੇ ਆਪਣੀ ਭੈਣ ਨੂੰ ਵੇਚ ਦਿੱਤਾ, ਉਹ ਵੀ ਐਦਾਂ ਲੋਕਾਂ ਦੇ ਅੱਗੇ ਜਿਸ ਨੂੰ ਉਹ ਜਾਣਦਾ ਤੱਕ ਨਹੀਂ ਸੀ। ਉਹ ਸੱਚਮੁੱਚ ਉਸ ਨੂੰ ਮਾਫ ਕਰ ਪਾਏਗੀ ਜਾਂ ਨਹੀਂ, ਜਾਂ ਫਿਰ ਉਸ ਨੂੰ ਐਦਾਂ ਦੀ ਸਜ਼ਾ ਦੇਵੇਗੀ, ਜਾਂ ਫਿਰ ਉਸ ਨੂੰ ਐਦਾਂ ਦੀ ਸਜ਼ਾ ਦੇਵੇਗੀ ਜਿਹਦੇ ਨਾਲ ਉਹਦੀ ਰੂਹ ਕੰਬ ਜਾਏਗੀ। ਉਧਰ ਜੱਸਾ ਆਪਣੀ ਭੈਣ ਨੂੰ ਵੇਚਣ ਦੇ ਗੁਨਾਹ ਬੋਝ ਹੇਠ ਦੱਬਿਆ ਸੀ। ਬਾਪੂ ਦੀ ਜਾਨ ਬਚਾਉਣ ਤੋਂ ਬਾਅਦ ਉਹ ਅੰਦਰੋਂ ਟੁੱਟ ਗਿਆ ਸੀ। ਬਾਪੂ ਤਾਂ ਬਚ ਗਿਆ, ਪਰ ਕੁਝ ਸਾਲਾਂ ਬਾਅਦ ਮਾਤਾ ਵੀ ਹਰਮਨ ਦੇ ਗਮ ਵਿੱਚ ਦੁਨੀਆ ਤੋਂ ਚਲੀ ਗਈ। ਜੱਸਾ ਇਕੱਲਾ ਰਹਿ ਗਿਆ। ਉਹਦੇ ਦਿਲ ਤੇ ਗੁਨਾਹ ਦਾ ਬੋਝ ਇੰਨਾ ਭਾਰੀ ਸੀ, ਉਹ ਕਿਸੇ ਨਾਲ ਅੱਖ ਤੱਕ ਨਹੀਂ ਮਿਲਾ ਸਕਦਾ ਸੀ। ਉਸ ਨੂੰ ਲੱਗਿਆ ਸ਼ਾਇਦ ਉਹ ਇੱਕ ਵੱਡਾ ਪਾਪੀ ਹੈ, ਵੱਡਾ ਅਪਰਾਧੀ, ਜਿਹਨੇ ਆਪਣੇ ਖੂਨ ਦੇ ਰਿਸ਼ਤੇ ਨੂੰ ਵੇਚ ਦਿੱਤਾ। ਆਪਣੇ ਆਪ ਨੂੰ ਪੁੱਛਦਾ ਕਿ ਕਿਉਂ ਮੈਂ ਆਪਣੀ ਭੈਣ ਨੂੰ ਵੇਚ ਦਿੱਤਾ, ਭੈਣ ਦੀ ਇੰਨੀ ਵੱਡੀ ਕੁਰਬਾਨੀ ਦੇ ਦਿੱਤੀ। ਆਪਣੇ ਆਪ ਨੂੰ ਉਹ ਮਾਫ ਨਹੀਂ ਕਰ ਪਾਉਂਦਾ ਸੀ। ਉਸਨੇ ਪਿੰਡ ਛੱਡ ਦਿੱਤਾ, ਸ਼ਹਿਰ ਭਟਕਦਾ ਰਿਹਾ, ਛੋਟੇ-ਮੋਟੇ ਕੰਮ ਕਰਦਾ ਰਿਹਾ, ਭਾਵੇਂ ਉਸ ਨੂੰ ਕੋਈ ਸਥਾਈ ਕੰਮ ਨਹੀਂ ਮਿਲਦਾ ਸੀ, ਕਿਉਂਕਿ ਉਸਦਾ ਮਨ ਕਿਤੇ ਲੱਗਦਾ ਹੀ ਨਹੀਂ ਸੀ। ਉਸ ਨੂੰ ਕਿਤੇ ਵੀ ਸ਼ਾਂਤੀ ਨਹੀਂ ਮਿਲਦੀ ਸੀ। ਉਸ ਦੀਆਂ ਰਾਤਾਂ ਹਰਮਨ ਦੀਆਂ ਮਾਸੂਮ ਚੀਕਾਂ ਤੇ ਆਪਣੇ ਗੁਨਾਹ ਦੀ ਪੀੜ ਵਿੱਚ ਲੰਘਦੀਆਂ ਸੀ। ਉਹ ਆਪਣੇ ਆਪ ਨੂੰ ਮਾਫ ਨਹੀਂ ਕਰ ਪਾਇਆ। ਹਰ ਰੋਜ਼ ਆਪਣੀ ਨਜ਼ਰਾਂ ਵਿੱਚ ਡਿੱਗਦਾ ਜਾ ਰਿਹਾ ਸੀ। ਸਮੇਂ ਦੇ ਨਾਲ ਨਾਲ ਉਹ ਹੋਰ ਟੁੱਟਦਾ ਗਿਆ। ਉਹਦੀ ਸਿਹਤ ਵੀ ਖਰਾਬ ਰਹਿਣ ਲੱਗੀ। ਉਸਨੇ ਆਪਣੀ ਪਛਾਣ ਲੁਕਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਉਸ ਨੂੰ ਡਰ ਸੀ ਕੋਈ ਉਹਦੇ ਅਤੀਤ ਬਾਰੇ ਜਾਣ ਨਾ ਪਾਵੇ। ਆਖਿਰ ਵਿੱਚ ਉਹ ਬਠਿੰਡਾ ਦੇ ਕਿਸੇ ਢਾਬੇ ਤੇ ਕੰਮ ਕਰਨ ਲੱਗਾ, ਜਿੱਥੇ ਉਹ ਝੂਠੇ ਭਾਂਡੇ ਮਾਂਜ ਕੇ ਆਪਣਾ ਗੁਜ਼ਾਰਾ ਕਰਦਾ ਸੀ। ਇਹ ਕੰਮ ਉਸ ਨੂੰ ਆਪਣੇ ਪਾਪਾਂ ਦੀ ਸਜ਼ਾ ਤਰ੍ਹਾਂ ਲੱਗਦਾ ਸੀ। ਉਹਨੂੰ ਯਕੀਨ ਸੀ ਹਰਮਨ ਜਾਂ ਤਾਂ ਮਰ ਚੁੱਕੀ ਹੈ ਜਾਂ ਉਸ ਨੂੰ ਕਦੇ ਮਿਲ ਹੀ ਨਹੀਂ ਸਕੇਗੀ। ਉਸ ਦੀ ਜ਼ਿੰਦਗੀ ਨਿਰਾਸ਼ਾ ਦੇ ਹਨੇਰੇ ਵਿੱਚ ਡੁੱਬੀ ਸੀ। ਉਹ ਹੁਣ ਸਿਰਫ ਜੱਸਾ ਨਹੀਂ ਸੀ, ਉਹ ਇੱਕ ਭਟਕਦੀ ਆਤਮਾ ਬਣ ਚੁੱਕਿਆ ਸੀ, ਇੱਕ ਗੁਨਾਹ ਦਾ ਪ੍ਰਤੀਕ, ਜਿਹਨੂੰ ਸਮਾਜ ਨੇ ਨਹੀਂ ਸਗੋਂ ਉਸ ਦੀ ਆਪਣੀ ਆਤਮਾ ਨੇ ਸਜ਼ਾ ਦਿੱਤੀ ਸੀ। ਅਸੀਂ ਵਾਪਸ ਆਉਂਦੇ ਹਾਂ ਉਹ ਬਰਸਾਤੀ ਢਾਬੇ ਤੇ, ਜਿੱਥੇ SP ਹਰਮਨ ਕੌਰ ਆਪਣੇ ਸਾਹਮਣੇ ਖੜੇ ਆਪਣੇ ਭਰਾ ਜੱਸੇ ਨੂੰ ਦੇਖ ਰਹੀ ਹੈ। ਜੱਸਾ ਜੋ ਡਰ ਤੇ ਸ਼ਰਮ ਨਾਲ ਸਿਰ ਝੁਕਾਈ ਖੜਾ ਹੈ, ਉਸਨੇ ਹਰਮਨ ਨੂੰ ਪਛਾਣਿਆ ਨਹੀਂ। 10 ਸਾਲ ਨੇ ਬਹੁਤ ਕੁਝ ਬਦਲ ਦਿੱਤਾ ਸੀ। ਇੱਕ ਮਾਸੂਮ ਬੱਚੀ ਇੱਕ ਰੋਹਬਦਾਰ ਅਫਸਰ ਬਣ ਚੁੱਕੀ ਸੀ। ਜਵਾਨ ਜੱਸਾ ਇੱਕ ਥੱਕਿਆ ਹੋਇਆ, ਨਿਰਾਸ਼ ਤੇ ਬੁੱਢਾ ਬੰਦਾ ਲੱਗ ਰਿਹਾ ਸੀ। SP ਹਰਮਨ ਨੇ ਆਪਣੇ ਦਿਲ ਤੇ ਕਾਬੂ ਪਾਇਆ। ਉਹਦੀਆਂ ਅੱਖਾਂ ਵਿੱਚ ਹੰਝੂ ਸੀ, ਪਰ ਉਹਨਾਂ ਅੰਦਰੂਨੀ ਤੌਰ ਤੇ ਆਪਣੇ ਆਪ ਨੂੰ ਮਜ਼ਬੂਤ ਰੱਖਿਆ। ਉਹਨਾਂ ਆਪਣੀ ਆਵਾਜ਼ ਨੂੰ ਜਿੰਨਾ ਹੋ ਸਕੇ ਸ਼ਾਂਤ ਅਤੇ ਸਪਸ਼ਟ ਬਣਾਇਆ। ਜੱਸੇ, ਤੂੰ ਇੱਥੇ ਕੀ ਕਰ ਰਿਹਾ ਹੈ? ਉਹਦੀ ਆਵਾਜ਼ ਵਿੱਚ ਇੱਕ ਕੰਬਣੀ ਸੀ ਜੋ ਸਿਰਫ ਉਹਨੇ ਹੀ ਮਹਿਸੂਸ ਕੀਤੀ। ਜੱਸਾ ਇਹ ਅਣਜਾਣ ਆਵਾਜ਼ ਸੁਣ ਕੇ ਚੌਂਕਿਆ। ਉਹਨੇ ਸਿਰ ਚੁੱਕ ਕੇ ਹੈਰਾਨੀ ਨਾਲ SP ਹਰਮਨ ਵੱਲ ਵੇਖਿਆ। ਉਹਦੇ ਮਨ ਵਿੱਚ ਇੱਕ ਝਲਕ ਆਈ, ਪਰ ਉਹ ਪੂਰੀ ਤਰ੍ਹਾਂ ਪਛਾਣ ਨਾ ਸਕਿਆ। ਮੈਡਮ ਜੀ, ਮੈਂ ਤਾਂ ਇੱਥੇ ਕੰਮ ਕਰਦਾ। ਜੇਕਰ ਤੁਹਾਡਾ ਕੋਈ ਸਵਾਲ ਹੈ ਜਾਂ ਤੁਹਾਨੂੰ ਕੋਈ ਚਾਹੀਦਾ ਹੈ, ਤੁਸੀਂ ਢਾਬੇ ਦੇ ਮਾਲਕ ਨਾਲ ਗੱਲ ਕਰ ਸਕਦੇ ਹੋ, ਉਸਨੇ ਕੰਬਦੀ ਆਵਾਜ਼ ਵਿੱਚ ਕਿਹਾ। ਉਸਨੇ ਕੰਬਦੀ ਆਵਾਜ਼ ਵਿੱਚ ਨਜ਼ਰਾਂ ਝੁਕਾ ਕੇ ਕਿਹਾ।
ਮੈਨੂੰ ਪਛਾਣਿਆ ਨਹੀਂ? SP ਹਰਮਨ ਦੀ ਆਵਾਜ਼ ਵਿੱਚ ਦਰਦ ਦੀ ਇੱਕ ਧੁਨ ਸੀ ਜੋ ਹਰ ਸ਼ਬਦ ਨਾਲ ਵੱਧਦੀ ਜਾ ਰਹੀ ਸੀ। ਜੱਸੇ ਨੇ ਦੁਬਾਰਾ ਉਸ ਵੱਲ ਵੇਖਿਆ। ਉਹਦੀ ਅੱਖਾਂ ਵਿੱਚ ਅਜੇ ਵੀ ਪਛਾਣ ਦੀ ਚਮਕ ਨਹੀਂ ਸੀ। ਥਕਾਵਟ ਤੇ ਮਜਬੂਰੀ ਨੇ ਉਹਦੇ ਚਿਹਰੇ ਦੇ ਸਾਰੇ ਭਾਵਾਂ ਨੂੰ ਖੋਲ੍ਹਿਆ ਹੀ ਨਹੀਂ ਸੀ। ਮੈਡਮ, ਮੈਂ ਸ਼ਾਇਦ ਤੁਹਾਨੂੰ ਪਹਿਲਾਂ ਕਦੇ ਨਹੀਂ ਦੇਖਿਆ, ਉਸਨੇ ਸਪਸ਼ਟਤਾ ਨਾਲ ਕਿਹਾ। ਨੀਵੀਂ ਪਾ ਕੇ ਖੜਾ ਰਿਹਾ। SP ਹਰਮਨ ਦਾ ਦਿਲ ਦਰਦ ਨਾਲ ਭਰ ਗਿਆ। ਉਸਨੇ ਇੱਕ ਲੰਬਾ ਸਾਹ ਲਿਆ। ਉਹਦੀ ਆਵਾਜ਼ ਵਿੱਚ ਹੁਣ ਭਾਵਨਾਵਾਂ ਦੀ ਡੂੰਘਾਈ ਸੀ। ਮੈਂ ਹਰਮਨ ਹਾਂ, ਤੇਰੀ ਭੈਣ। ਇਹ ਸ਼ਬਦ ਸੁਣ ਕੇ ਜੱਸੇ ਦੇ ਜਿਵੇਂ ਬਿਜਲੀ ਡਿੱਗ ਪਈ। ਉਹਦੇ ਹੱਥੋਂ ਝੂਠੇ ਭਾਂਡੇ ਹੇਠਾਂ ਡਿੱਗ ਗਏ, ਇੱਕ ਤੇਜ਼ ਆਵਾਜ਼ ਨਾਲ ਟੁੱਟ ਗਏ। ਉਹਦੀਆਂ ਅੱਖਾਂ ਹੈਰਾਨੀ ਨਾਲ ਵੱਡੀਆਂ ਹੋ ਗਈਆਂ। ਉਹਦਾ ਚਿਹਰਾ ਪੀਲਾ ਪੈ ਗਿਆ। ਉਹਦੇ ਸਰੀਰ ਵਿੱਚੋਂ ਜਿਵੇਂ ਜਾਨ ਹੀ ਨਿਕਲ ਗਈ ਹੋਵੇ। ਉਹ ਕੰਬਣ ਲੱਗਾ। ਉਸ ਨੂੰ ਲੱਗਿਆ ਜਿਵੇਂ ਉਸ ਦਾ ਸਭ ਤੋਂ ਵੱਡਾ ਗੁਨਾਹ ਅੱਜ ਉਹਦੇ ਸਾਹਮਣੇ ਜਿਉਂਦਾ ਹੋ ਕੇ ਖੜਾ ਹੋ ਗਿਆ ਹੈ। ਹਰਮਨ, ਤੂੰ ਜਿਉਂਦੀ ਹੈ? ਉਸ ਦੀ ਆਵਾਜ਼ ਕੰਬ ਗਈ। ਉਸਨੇ ਆਪਣੇ ਆਪ ਨੂੰ ਪਿੱਛੇ ਖਿੱਚਣਾ ਸ਼ੁਰੂ ਕਰ ਦਿੱਤਾ, ਜਿਵੇਂ ਉਹ SP ਹਰਮਨ ਦੀਆਂ ਨਜ਼ਰਾਂ ਤੋਂ ਬਚਣਾ ਚਾਹੁੰਦਾ ਹੋਵੇ। ਉਹ ਜ਼ਮੀਨ ਤੇ ਬਹਿ ਕੇ ਕੰਬਦੇ ਹੱਥਾਂ ਨਾਲ SP ਹਰਮਨ ਦੇ ਪੈਰਾਂ ਤੇ ਡਿੱਗ ਪਿਆ। ਮੈਡਮ ਭੈਣੇ, ਮੈਨੂੰ ਮਾਫ ਕਰ ਦਿਓ, ਮੈਨੂੰ ਬਖਸ਼ ਦਿਓ, ਮੈਂ ਗੁਨਾਹਗਾਰ ਹਾਂ। ਉਹਦੀਆਂ ਅੱਖਾਂ ਵਿੱਚ ਹੰਝੂ ਤੇ ਪਛਤਾਵਾ ਇੱਕੋ ਟਾਈਮ ਹੀ ਵਹਿ ਰਿਹਾ ਸੀ। ਢਾਬੇ ਦੇ ਮਾਲਕ ਤੇ ਹੋਰ ਗ੍ਰਾਹਕ ਇਹ ਸਭ ਦੇਖ ਕੇ ਬਹੁਤ ਜ਼ਿਆਦਾ ਹੈਰਾਨ ਹੋ ਰਹੇ ਸੀ। ਉਹਨਾਂ ਨੂੰ ਸਮਝ ਨਹੀਂ ਆ ਰਿਹਾ ਸੀ, ਇੱਕ ਰੋਹਬਦਾਰ SP ਅਫਸਰ ਤੇ ਕਿਤੇ ਇੱਕ ਢਾਬੇ ਤੇ ਕੰਮ ਕਰਨ ਵਾਲਾ ਭਾਂਡੇ ਮਾਂਜਣ ਵਾਲਾ ਬੰਦਾ, ਇਹਨਾਂ ਵਿਚਾਲੇ ਐਦਾਂ ਦਾ ਕੀ ਰਿਸ਼ਤਾ ਹੈ? ਸਿਪਾਹੀ ਅਮਨ ਵੀ ਹੈਰਾਨ ਖੜਾ ਸੀ, ਕਿਉਂਕਿ ਉਸਨੇ ਕਦੇ SP ਹਰਮਨ ਨੂੰ ਇੰਨਾ ਭਾਵੁਕ ਨਹੀਂ ਦੇਖਿਆ ਸੀ, ਇੰਨਾ ਰੋਂਦਾ ਹੋਇਆ ਨਹੀਂ ਵੇਖਿਆ ਸੀ। SP ਹਰਮਨ ਨੇ ਹੌਲੀ-ਹੌਲੀ ਅੱਗੇ ਵਧ ਕੇ ਜੱਸੇ ਨੂੰ ਬਾਂਹ ਤੋਂ ਫੜ ਕੇ ਚੱਕਿਆ। ਉਸਨੇ ਆਪਣੀ ਵਰਦੀ ਦੀ ਪਰਵਾਹ ਨਹੀਂ ਕੀਤੀ, ਜੋ ਮੀਂਹ ਤੇ ਜੱਸੇ ਦੇ ਗੰਦੇ ਕੱਪੜਿਆਂ ਕਰਕੇ ਗਿੱਲੀ ਗਿੱਲੀ ਤੇ ਗੰਦੀ ਹੋ ਚੁੱਕੀ ਸੀ। ਉਸਨੇ ਜੱਸੇ ਦੇ ਚਿਹਰੇ ਤੇ ਪਈ ਮਿੱਟੀ ਤੇ ਪਾਣੀ ਨੂੰ ਆਪਣੇ ਹੱਥਾਂ ਨਾਲ ਪੂੰਝਿਆ। ਉਹਦਾ ਚਿਹਰਾ, ਜੋ ਹੁਣ ਤੱਕ ਗੁੱਸੇ ਤੇ ਦਰਦ ਨਾਲ ਭਰਿਆ ਸੀ, ਹੁਣ ਇੱਕ ਅਥਾਹ ਪਿਆਰ ਤੇ ਹਮਦਰਦੀ ਨਾਲ ਚਮਕ ਰਿਹਾ ਸੀ। ਮੈਂ ਤੈਨੂੰ ਮਾਫੀ ਦੇਣੀ ਆਈ ਹਾਂ ਜੱਸੇ। SP ਹਰਮਨ ਦੀ ਆਵਾਜ਼ ਵਿੱਚ ਦਰਦ ਸੀ, ਪਰ ਨਾਲ ਹੀ ਅਥਾਹ ਪਿਆਰ ਵੀ ਸੀ। ਮੈਂ ਤੈਨੂੰ ਲੱਭਣ ਆਈ ਹਾਂ। ਮੈਂ ਜਾਣਨਾ ਚਾਹੁੰਦੀ ਹਾਂ ਮੇਰਾ ਭਰਾ ਕਿਹੜੇ ਹਾਲ ਵਿੱਚ ਹੈ। ਜੱਸੇ ਨੇ ਅਵਿਸ਼ਵਾਸ ਨਾਲ ਆਪਣੀ ਭੈਣ ਵੱਲ ਵੇਖਿਆ। ਉਸ ਨੂੰ ਯਕੀਨ ਨਹੀਂ ਆ ਰਿਹਾ ਸੀ, ਉਸ ਦੀ ਭੈਣ, ਜਿਸ ਨੂੰ ਉਸਨੇ ਵੇਚ ਦਿੱਤਾ ਸੀ, ਅੱਜ SP ਬਣ ਕੇ ਉਹਦੇ ਸਾਹਮਣੇ ਖੜੀ ਸੀ। ਉਸ ਨੂੰ ਮਾਫੀ ਮੰਗਣ ਦੀ ਬਜਾਏ ਲੱਭਣ ਦੀ ਗੱਲ ਕਰ ਰਹੀ ਸੀ। SP ਹਰਮਨ ਨੇ ਸਿਪਾਹੀ ਅਮਨ ਵੱਲ ਇਸ਼ਾਰਾ ਕੀਤਾ ਤੇ ਕਿਹਾ, ਅਮਨ, ਸਾਰੇ ਲੋਕਾਂ ਨੂੰ ਬਾਹਰ ਜਾਣ ਲਈ ਕਹੋ, ਢਾਬੇ ਦੇ ਮਾਲਕ ਨੂੰ ਵੀ। ਸਾਨੂੰ ਕੁਝ ਜ਼ਰੂਰੀ ਗੱਲ ਕਰਨੀ ਹੈ, ਕੁਝ ਨਿੱਜੀ ਗੱਲ। ਢਾਬੇ ਦਾ ਮਾਲਕ ਤੇ ਸਾਰੇ ਗ੍ਰਾਹਕ ਬਾਹਰ ਚਲੇ ਗਏ। ਅੰਦਰ ਸਿਰਫ SP ਹਰਮਨ, ਜੱਸਾ ਤੇ ਸਿਪਾਹੀ ਅਮਨ ਰਹਿ ਗਏ। ਤੁਸੀਂ ਇੱਥੇ ਬੈਠੋ ਜੱਸੇ, SP ਹਰਮਨ ਨੇ ਇੱਕ ਬੈਂਚ ਵੱਲ ਇਸ਼ਾਰਾ ਕੀਤਾ। ਜੱਸਾ ਡਰਦੇ ਡਰਦੇ ਬਹਿ ਗਿਆ, ਨਜ਼ਰਾਂ ਝੁਕਾ ਕੇ। ਤੂੰ ਜਾਣਦਾ ਹੈ ਜੱਸੇ ਕਿ ਮੈਂ ਕਿੰਨੇ ਸਾਲ ਤੈਨੂੰ ਲੱਭਦੀ ਰਹੀ ਹਾਂ? SP ਹਰਮਨ ਨੇ ਕੰਬਦੀ ਆਵਾਜ਼ ਵਿੱਚ ਪੁੱਛਿਆ। ਕਿਉਂ ਨਹੀਂ ਦੱਸਿਆ ਕਿ ਬਾਪੂ ਜੀ ਠੀਕ ਹੋ ਗਏ ਸੀ? ਕਿਉਂ ਨਹੀਂ ਆਇਆ ਤੂੰ ਮੈਨੂੰ ਵਾਪਸ ਲੈਣ? ਤੈਨੂੰ ਪਤਾ ਹੈ ਮੇਰੇ ਤੇ ਕੀ ਬੀਤੀ ਹੈ। ਜੱਸੇ ਨੇ ਸਿਰ ਝੁਕਾ ਲਿਆ। ਉਹਦੀ ਅੱਖਾਂ ਵਿੱਚੋਂ ਹੰਝੂ ਡਿੱਗ ਰਹੇ ਸੀ। ਉਹਨੇ ਹੱਥ ਜੋੜ ਕੇ ਕਿਹਾ, ਮੈਂ ਆਪਣੀ ਭੈਣ ਨੂੰ ਬਹੁਤ ਲੱਭਿਆ ਹਰਮਨ। ਜਦੋਂ ਮੈਂ ਤੈਨੂੰ ਉੱਥੇ ਛੱਡ ਆਇਆ ਸੀ ਨਾ, ਕੁਝ ਦਿਨਾਂ ਬਾਅਦ ਮੈਨੂੰ ਪਤਾ ਲੱਗਿਆ ਉਹ ਲੋਕ ਤੈਨੂੰ ਕਿਸੇ ਹੋਰ ਸ਼ਹਿਰ ਲੈ ਗਏ ਹਨ।
ਮੈਂ ਉਦੋਂ ਬਹੁਤ ਛੋਟਾ ਸੀ ਤੇ ਡਰਿਆ ਹੋਇਆ ਵੀ ਸੀ। ਮੈਂ ਉਹਨਾਂ ਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਮੈਂ ਕਾਮਯਾਬ ਨਾ ਹੋ ਸਕਿਆ। ਮੈਂ ਆਪਣੇ ਆਪ ਨੂੰ ਮਾਫ ਨਹੀਂ ਕਰ ਪਾਉਂਦਾ। ਮੇਰੀ ਮਾਂ ਵੀ ਤੇਰੇ ਗਮ ਵਿੱਚ ਹੀ ਇਸ ਦੁਨੀਆ ਤੋਂ ਚਲੀ ਗਈ। ਮੈਂ ਉਸ ਨੂੰ ਵੀ ਗਵਾ ਦਿੱਤਾ। ਮੈਂ ਤੇਰੇ ਗਮ ਵਿੱਚ ਹਰ ਰੋਜ਼ ਮਰਦਾ। ਮੈਨੂੰ ਲੱਗਿਆ ਤੂੰ ਵੀ ਸ਼ਾਇਦ ਦੁਨੀਆ ਤੋਂ ਚਲੀ ਗਈ ਹੋਣੀ। ਮੈਂ ਤੈਨੂੰ ਕਦੇ ਨਹੀਂ ਲੱਭ ਪਾਵਾਂਗਾ। ਮੈਂ ਇਸ ਲਈ ਨਹੀਂ ਆਇਆ। ਮੈਨੂੰ ਆਪਣੇ ਆਪ ਤੇ ਸ਼ਰਮ ਆਉਂਦੀ ਸੀ, ਆਪਣੇ ਗੁਨਾਹ ਤੋਂ। ਉਹਦੀ ਆਵਾਜ਼ ਰੁਕ ਗਈ। ਮੈਂ ਬਹੁਤ ਮਾੜਾ ਬੰਦਾ ਹਰਮਨ, ਮੈਂ ਤੈਨੂੰ ਵੇਚ ਦਿੱਤਾ। ਮੇਰੇ ਤੇ ਕੇਸ ਕਰਵਾ, ਮੈਨੂੰ ਜੇਲ੍ਹ ਭੇਜ ਦੇ। ਹੁਣ ਤਾਂ ਤੇਰੇ ਹੱਥ ਵਿੱਚ ਹੈ। ਇੱਕ ਪਲ ਦੇ ਵਿੱਚ ਹੀ ਮੈਨੂੰ ਢੇਰੀ ਕਰ ਦੇ। ਮੈਂ ਜ਼ਿੰਦਗੀ ਹੋਰ ਨਹੀਂ ਜੀਣਾ ਚਾਹੁੰਦਾ। ਜੱਸਾ ਫੇਰ ਤੋਂ ਭੁੱਬਾ ਮਾਰ ਕੇ ਰੋਣ ਲੱਗ ਪਿਆ। ਉਸ ਦੀ ਆਵਾਜ਼ ਵਿੱਚ ਸੱਚਾ ਪਛਤਾਵਾ ਸੀ, ਜੋ ਦਰਦ ਦੀ ਹੱਦ ਪਾਰ ਕਰ ਚੁੱਕਿਆ ਸੀ। SP ਹਰਮਨ ਦਾ ਦਿਲ ਦਰਦ ਨਾਲ ਭਰ ਗਿਆ। ਉਹਨੇ ਵੇਖਿਆ ਜੱਸਾ ਪਿਛਲੇ 10 ਸਾਲਾਂ ਤੋਂ ਨਰਕ ਵਰਗੀ ਜ਼ਿੰਦਗੀ ਗੁਜ਼ਾਰ ਰਿਹਾ ਹੈ। ਉਹਦੇ ਚਿਹਰੇ ਤੇ ਪਈਆਂ ਝੁਰੜੀਆਂ, ਉਹਦੀਆਂ ਡੂੰਘੀਆਂ ਅੱਖਾਂ, ਉਸ ਦਾ ਬਿਲਕੁਲ ਕੰਡੇ ਵਰਗਾ ਸਰੀਰ, ਇਹ ਸਭ ਉਸ ਦੇ ਅੰਦਰੂਨੀ ਦਰਦ ਦਾ ਪ੍ਰਤੀਬਿੰਬ ਸੀ। ਉਸਨੇ ਆਪਣੀ ਜ਼ਿੰਦਗੀ ਵਿੱਚ ਬਹੁਤ ਕੁਝ ਸਹਿਆ ਸੀ, ਪਰ ਅੱਜ ਉਸ ਦਾ ਦਰਦ ਜੱਸੇ ਦੇ ਦਰਦ ਅੱਗੇ ਬਹੁਤ ਹੀ ਛੋਟਾ ਲੱਗ ਰਿਹਾ ਸੀ। SP ਹਰਮਨ ਨੇ ਇੱਕ ਲੰਬਾ ਸਾਹ ਲਿਆ। ਉਹਨੇ ਆਪਣੇ ਪੁਰਾਣੇ ਜ਼ਖਮਾਂ ਨੂੰ ਮਾਫੀ ਤੇ ਮਲ੍ਹਮ ਨਾਲ ਭਰਨ ਦਾ ਫੈਸਲਾ ਕੀਤਾ। ਉਹਦੀਆਂ ਅੱਖਾਂ ਵਿੱਚ ਹੰਝੂ ਸੀ, ਪਰ ਉਸਨੇ ਇੱਕ ਹੱਥ ਜੱਸੇ ਦੇ ਮੋਢੇ ਤੇ ਰੱਖਿਆ, ਦੂਜੇ ਹੱਥ ਨਾਲ ਉਸਦੇ ਹੰਝੂ ਪੂੰਝੇ। ਜੱਸੇ, ਉਹਦੀ ਆਵਾਜ਼ ਹੁਣ ਪਹਿਲਾਂ ਨਾਲੋਂ ਸ਼ਾਂਤ ਤੇ ਪਿਆਰ ਭਰੀ ਸੀ, ਮੈਂ ਤੈਨੂੰ ਜੇਲ੍ਹ ਨਹੀਂ ਭੇਜਾਂਗੀ। ਮੈਂ ਤੈਨੂੰ ਕੋਈ ਸਜ਼ਾ ਨਹੀਂ ਦੇਣਾ ਚਾਹੁੰਦੀ। ਮੈਂ ਜਾਣਦੀ ਹਾਂ ਤੂੰ ਮਜਬੂਰ ਸੀ। ਮੈਂ ਇਹ ਵੀ ਜਾਣਦੀ ਹਾਂ ਤੂੰ ਮੇਰੇ ਤੋਂ ਵੱਧ ਆਪਣੇ ਆਪ ਨੂੰ ਸਜ਼ਾ ਦਿੱਤੀ ਹੈ। ਸਾਡੇ ਬਾਪੂ ਜੀ ਨੇ ਸਾਨੂੰ ਸਿਖਾਇਆ ਸੀ, ਰਿਸ਼ਤੇ ਖੂਨ ਨਾਲ ਬਣਦੇ ਹਨ ਤੇ ਉਹ ਕਦੇ ਟੁੱਟਦੇ ਨਹੀਂ। ਜੱਸੇ ਨੇ ਹੈਰਾਨੀ ਨਾਲ ਆਪਣੀ ਭੈਣ ਵੱਲ ਦੇਖਿਆ। ਉਸ ਨੂੰ ਯਕੀਨ ਨਹੀਂ ਆ ਰਿਹਾ ਸੀ। ਤੂੰ ਮੈਨੂੰ ਮਾਫ ਕਰਨ ਦੀ ਗੱਲ ਕਰ ਰਹੀ ਹੈ? ਸੱਚਮੁੱਚ ਤੂੰ ਮੈਨੂੰ ਮਾਫ ਕਰ ਦੇਵੇਂਗੀ? ਮੈਂ ਤੈਨੂੰ ਕਦੇ ਨਫ਼ਰਤ ਨਹੀਂ ਕਰ ਸਕੀ ਭਰਾ। ਹਰਮਨ ਨੇ ਜੱਸੇ ਨੂੰ ਕੱਸ ਕੇ ਗਲ ਨਾਲ ਲਾ ਲਿਆ। ਉਸਦੇ ਹੰਝੂ ਜੱਸੇ ਦੇ ਮੋਢੇ ਤੇ ਡਿੱਗ ਰਹੇ ਸੀ। ਉਹ ਇੱਕ ਦੂਜੇ ਨੂੰ ਬਹੁਤ ਦੇਰ ਤੱਕ ਜੱਫੀ ਪਾਈ ਖੜੇ ਰਹੇ। ਇਹ ਸਿਰਫ ਦੋ ਭੈਣ ਭਰਾਵਾਂ ਦਾ ਮਿਲਣ ਨਹੀਂ ਸੀ, ਇੱਕ ਦੋ ਟੁੱਟੀਆਂ ਹੋਈਆਂ ਰੂਹਾਂ ਦਾ ਮਿਲਣ ਸੀ, ਜਿੱਥੇ ਪਿਆਰ ਨੇ ਗੁਨਾਹ ਨੂੰ ਤੇ ਮਾਫੀ ਨੇ ਨਫ਼ਰਤ ਨੂੰ ਹਰਾਇਆ। ਤੂੰ ਮੇਰਾ ਵੱਡਾ ਭਰਾ ਹੈ ਜੱਸੇ, ਮੈਂ ਜਾਣਦੀ ਹਾਂ ਤੂੰ ਸੱਚਮੁੱਚ ਮਜਬੂਰ ਸੀ। ਤੈਨੇ ਬਾਪੂ ਦਾ ਇਲਾਜ ਕਰਾਉਣਾ ਸੀ। ਤੂੰ ਜੋ ਕੀਤਾ ਉਹ ਸਾਡੇ ਬਾਪੂ ਦੀ ਜਾਨ ਬਚਾਉਣ ਲਈ ਕੀਤਾ। ਜੇਕਰ ਤੂੰ ਮੈਨੂੰ ਦੱਸ ਦਿੰਦਾ, ਮੈਂ ਖੁਸ਼ੀ-ਖੁਸ਼ੀ ਇਹ ਸਾਰਾ ਕੁਝ ਕਰਨ ਲਈ ਤਿਆਰ ਹੋ ਜਾਂਦੀ। ਬਸ ਕਮੀ ਇੱਥੇ ਸੀ, ਤੂੰ ਮੈਨੂੰ ਦੱਸਿਆ ਹੀ ਨਹੀਂ। ਮੈਂ ਤੈਨੂੰ ਮਾਫ ਕਰਦੀ ਹਾਂ। ਮੈਂ ਚਾਹੁੰਦੀ ਹਾਂ ਤੂੰ ਆਪਣੇ ਆਪ ਨੂੰ ਮਾਫ ਕਰੇ। ਇਹ ਸਜ਼ਾ ਨਾ ਦੇ ਹੁਣ, ਇਹ ਨਰਕ ਭਰੀ ਜ਼ਿੰਦਗੀ ਛੱਡ ਦੇ। ਜੱਸਾ ਭੁੱਬਾ ਮਾਰ ਕੇ ਰੋ ਪਿਆ। ਤੂੰ ਸੱਚਮੁੱਚ ਦੇਵੀ ਹੈ ਹਰਮਨ, ਤੂੰ ਮੈਨੂੰ ਬਚਾ ਲਿਆ। ਤੂੰ ਸਾਨੂੰ ਇੱਕ ਨਵੀਂ ਜ਼ਿੰਦਗੀ ਦਿੱਤੀ ਹੈ। SP ਹਰਮਨ ਨੇ ਸਿਪਾਹੀ ਅਮਨ ਨੂੰ ਬੁਲਾਇਆ ਤੇ ਕਿਹਾ, ਅਮਨ, ਸਾਡੇ ਘਰ ਫੋਨ ਕਰਕੇ ਦੱਸੋ ਕਿ ਭਰਾ ਮਿਲ ਗਏ ਹਨ। ਢਾਬੇ ਦੇ ਮਾਲਕ ਨੂੰ ਵੀ ਕਹਿ ਦਿਓ, ਮੇਰੇ ਭਰਾ ਅੱਜ ਤੋਂ ਇੱਥੇ ਕੰਮ ਨਹੀਂ ਕਰਨਗੇ। ਇਹਨਾਂ ਦਾ ਬਣਦਾ ਹਿਸਾਬ ਉਹ ਮੇਰੇ ਜ਼ਿੰਮੇ ਹੈ। ਜੋ ਵੀ ਇਹਨਾਂ ਨੇ ਉਸ ਤੋਂ ਲਿਆ ਮੈਂ ਆਪੇ ਦੇਵਾਂਗੀ। ਤੇਜ਼ ਮੀਂਹ ਹੁਣ ਹੌਲੀ-ਹੌਲੀ ਇੱਕ ਬਾਰੀਕ ਬੂੰਦਾਬਾਂਦੀ ਵਿੱਚ ਬਦਲ ਗਿਆ ਸੀ, ਜਿਵੇਂ ਕੁਦਰਤ ਵੀ ਇਸ ਭਾਵਨਾਤਮਕ ਮਿਲਣ ਤੋਂ ਸ਼ਾਂਤ ਹੋ ਚੁੱਕੀ ਸੀ। SP ਹਰਮਨ ਤੇ ਜੱਸਾ ਦੋਵੇਂ ਭੈਣ ਭਰਾ ਇੱਕ ਦੂਜੇ ਦਾ ਹੱਥ ਫੜ ਕੇ ਢਾਬੇ ਤੋਂ ਬਾਹਰ ਨਿਕਲੇ। ਜੱਸੇ ਦੇ ਚਿਹਰੇ ਤੇ ਪਹਿਲੀ ਵਾਰ ਸੱਚੀ ਸ਼ਾਂਤੀ, ਖੁਸ਼ੀ ਦਿਖ ਰਹੀ ਸੀ। ਉਸ ਦੀ ਅੱਖਾਂ ਵਿੱਚ ਹੰਝੂ ਸੀ, ਪਰ ਉਹ ਖੁਸ਼ੀ ਦੇ ਹੰਝੂ ਸੀ। ਉਹ ਆਪਣੀ ਭੈਣ ਦੀ ਸਰਕਾਰੀ ਗੱਡੀ ਵਿੱਚ ਬੈਠਿਆ। ਇਹ ਸਿਰਫ ਇੱਕ ਯਾਤਰਾ ਨਹੀਂ ਸੀ, ਇੱਕ ਨਵੀਂ ਸ਼ੁਰੂਆਤ ਸੀ, ਇੱਕ ਐਦਾਂ ਦੇ ਰਿਸ਼ਤੇ ਦੀ ਜੋ ਸਮੇਂ ਦੀਆਂ ਕਠੋਰਤਾਵਾਂ, ਗਰੀਬੀ ਦੀ ਮਾਰ ਤੇ ਇੱਕ ਗਲਤੀ ਦੇ ਬੋਝ ਦੇ ਬਾਅਦ ਵੀ ਅੰਤ ਵਿੱਚ ਪਿਆਰ ਤੇ ਮਾਫੀ ਦੇ ਬਲ ਤੇ ਮੁੜ ਇਕੱਠਾ ਹੋ ਗਿਆ ਸੀ। SP ਹਰਮਨ ਨੇ ਜੱਸੇ ਨੂੰ ਆਪਣੇ ਨਾਲ ਰੱਖਿਆ, ਉਹਨਾਂ ਨੂੰ ਇੱਕ ਸਾਫ਼ ਸੁਥਰਾ ਕੰਮ ਦਿਵਾਇਆ, ਉਸ ਨੂੰ ਜ਼ਿੰਦਗੀ ਨੂੰ ਦੁਬਾਰਾ ਪਟੜੀ ਤੇ ਲਿਆਉਣ ਵਿੱਚ ਉਸ ਦੀ ਬਹੁਤ ਜ਼ਿਆਦਾ ਮਦਦ ਕੀਤੀ। ਜੱਸੇ ਨੇ ਵੀ ਆਪਣੀ ਬਾਕੀ ਦੀ ਜ਼ਿੰਦਗੀ ਆਪਣੀ ਭੈਣ ਦੀ ਸੇਵਾ ਵਿੱਚ ਲਾ ਦਿੱਤੀ, ਆਪਣੀ ਭੈਣ ਤੇ ਜਾਨ ਵਾਰਦਾ ਸੀ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿੱਦਾਂ ਲੱਗੀ? ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ ਦੋਸਤੋ। ਦੋਸਤੋ, ਜੇਕਰ ਤੁਸੀਂ ਸੋਚਦੇ ਹੋ ਜੋ ਭੈਣ ਨੇ ਕੀਤਾ ਉਹ ਸਹੀ ਸੀ, ਤਾਂ ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ। ਤੁਹਾਨੂੰ ਲੱਗਦਾ ਹੈ ਐਦਾਂ ਦੇ ਲੋਕ ਮਾਫੀ ਦੇ ਲਾਇਕ ਨਹੀਂ ਹਨ, ਆਪਣੀ ਭੈਣ ਦੇ ਨਾਲ ਜੋ ਉਸਨੇ ਕੀਤਾ ਉਹ ਉਹਨੂੰ ਮਾਫ ਨਹੀਂ ਕਰਨਾ ਚਾਹੀਦਾ ਸੀ, ਤਾਂ ਵੀ ਤੁਸੀਂ ਕਮੈਂਟ ਵਿੱਚ ਇਹ ਦੱਸ ਸਕਦੇ ਹੋ। ਤਾਂ ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ।